ਮੈਂ ਨਹੀਂ ਜੀ ਪਛਾਣ ਪਾਇਆ, ਕੌਣ ਬੋਲ ਰਹੇ?
ਲਓ ਜੀ, ਬਾਹਰਲੇ ਮੁਲਕੋਂ ਬੋਲਦਾ, ਫੋਰਨ ਕੰਟਰੀ ਚ। ਮੈਂ ਕਿਹਾ ਨੰਬਰ ਦੇਖ ਲਿਆ ਹੋਣਾ, ਪਛਾਣ ਲਿਆ ਹੋਣਾ, ਪਛਾਣਨਾ ਵੀ ਭੁੱਲ ਗਏ।
ਓ ਹੋ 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 ਹੋ, ਮਿੰਕੂ ਭਾਜੀ ਬੋਲਦੇ?
ਹਾਂਜੀ ਹਾਂਜੀ, ਮਿੱਕੂ ਭਾਈ ਜੀ ਬੋਲਦਾ।
ਉਹ ਕੀ ਹਾਲ ਚਾਲ ਹੈ ਜੀ ਤੁਹਾਡੇ?
ਹੋਰ ਸੁਣਾਓ? ਸਭ ਵਧੀਆ ਵਧੀਆ, ਤੁਹਾਡੀਆਂ ਦੁਆਵਾਂ। ਹੋਰ ਘਰ ਬਾਰ?
ਘਰ-ਬਾਰ ਤਾਂ ਘਰ-ਬਾਰ ਸਾਰੇ ਠੀਕ ਹੈ ਜੀ, ਤੁਸੀਂ ਸੁਣਾਓ ਆਪਣੀ।
ਹੈਲੋ, ਸਭ ਵਧੀਆ ਵਧੀਆ। ਹੋਰ ਕੋਈ ਮੇਰੇ ਲਾਇਕ ਸੇਵਾ ਹੋਵੇ ਕਿਸੇ ਕਿਸਮ ਦੀ ਵੀ?
ਨਾ ਨਾ ਜੀ, ਕੋਈ ਨਹੀਂ ਭਾਜੀ। ਕਦ ਕਦ ਆਣਾ?
ਨਹੀਂ, ਹੁਕਮ ਕਰੋ।
ਨਹੀਂ ਨਹੀਂ ਨਹੀਂ, ਕਦ ਆਣਾ ਤੁਸੀਂ ਵਾਪਿਸ?
ਬਸ ਮੈਂ ਆ ਰਿਹਾ ਦੋ ਤਿੰਨ ਮਹੀਨਿਆਂ ਤੱਕ, ਪੀਆਰ ਹੋ ਗਈ ਏ।
ਅੱਛਾ ਜੀ।
ਛੁੱਟੀ ਦੇ ਉੱਤੇ। ਹਾਂਜੀ ਹਾਂਜੀ, ਤੇ ਕੀ ਲੈ ਕੇ ਆਈਏ ਆਪਣੇ ਵਾਸਤੇ, ਕੋਈ ਘਰ ਵਾਸਤੇ?
ਉਹ ਕੁਛ ਨਹੀਂ ਭਾਜੀ, ਤੁਸੀਂ ਆ ਜਾਓ, ਤੁਹਾਨੂੰ ਮਿਲਿਆ ਨਹੀਂ।
ਨਹੀਂ ਨਹੀਂ, ਹੁਕਮ ਕਰੋ।
ਨਹੀਂ, ਹੁਕਮ ਕਿਆ ਕਰਨਾ ਭਾਜੀ, ਕਮਾਲ ਕਰਦੇ ਤੁਸੀਂ।
ਨਹੀਂ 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 ਭਾਜੀ, ਹੁਕਮ ਕਰੋ, ਫੇਰ ਨਹੀਂ ਕਹਿਣਾ ਵੀ ਕੋਈ ਸ਼ੈ ਨਹੀਂ ਬਾਹਰੋਂ ਲੈ ਕੇ ਆਏ ਨੇ।
ਉਹ ਨਹੀਂ ਨਹੀਂ, ਕਮਾਲ ਕਰਦੇ ਤੁਸੀਂ।
ਨਹੀਂ, ਤੇ ਨਾਲੇ ਨਾ ਇਹ ਮੇਰੇ ਦੋਸਤ ਦਾ ਨੰਬਰ ਹੈ, ਮੈਂ ਤੁਹਾਨੂੰ ਆਪਣੇ ਵਾਲੇ ਨੰਬਰ ਤੋਂ ਕਾਲ ਕਰਦਾ, ਨੰਬਰ ਮੇਰਾ ਪੱਕਾ ਸੇਵ ਵੀ ਕਰ ਲਓ। ਤੇ ਨਾਲੇ ਫਿਰ ਖੁੱਲ ਕੇ ਗੱਲ ਕਰਦਾ ਮੈਂ ਤੁਹਾਡੇ ਨਾਲ, ਹੈਂ।
ਠੀਕ ਹੈ, ਚਲੋ।
ਮੈਂ ਹੁਣੇ ਲਾਨਾ ਕਾਲ ਚੁੱਕੀ, ਹੁਣੇ ਕਰਦਾ ਕਾਲ ਚੁੱਕੀ ਹੈ, ਹੁਣੇ ਲਾਨਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਕਰ ਲਓ ਤੁਸੀਂ, ਕਰ ਲਓ, ਕਰ ਲਓ। ਕੋਈ ਗੱਲ ਨਹੀਂ ਭਾਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਓਕੇ। ਓਕੇ।
फ्रॉड कॉल आई अभी। देखो, ऐसे ये बेवकूफ़ बनाते हैं ਕਿ ਪਹਿਚਾਣਿਆ ਨਹੀਂ, ਫਿਰ ਤੁਹਾਨੂੰ ਲੱਗਣਾ ਕੋਈ ਸਾਡਾ ਰਿਲੇਟਿਵ ਬੋਲ ਰਿਹਾ। ਤੁਸੀਂ ਫਿਰ ਫਿਰ ਉਦਾਹਰਣ ਦੇਣੇ ਕਿ ਤੁਸੀਂ ਫਲਾਣੇ ਬੋਲਦੇ, ਫਲਾਣੇ ਬੋਲਦੇ, ਉਹਦੇ ਮਤੇ ਉਹਨਾਂ ਇੱਕ ਬਣ ਜਾਣਾ। ਮੈਂ ਤੁਹਾਨੂੰ ਸਾਰੀ ਗੱਲਬਾਤ ਸੁਣਾਉਂਦਾ ਜੀ। ਦੇਖੋ ਕਿੱਦਾਂ ਦੇ ਯਾਰ ਇਹ ਫਰੋਡ ਹੈ, ਇੱਦਾਂ ਲੋਕਾਂ ਨੂੰ ਉਲਝਾਉਂਦੇ ਯਾਰ ਇਹ ਆਪਣੀ ਗੱਲਾਂ 'ਚ ਨਾ। ਤੇ ਹੁਣ ਤੁਸੀਂ ਸੁਣਦੇ ਹੋ ਵੀ ਕਿਆ ਕਿਆ ਬੋਲਦਾ ਨੇ। ਮੈਂ ਤੁਹਾਡਾ ਪੂਰੀ ਵੀਡੀਓ ਸ਼ੇਅਰ ਕਰੂੰਗਾ ਜਰਾ ਉਹਦਾ। ਹੁਣ ਮੈਂ ਚੱਕਣਾ ਹੈ। ਹੈਲੋ, ਹਾਂਜੀ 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 ਭਾਜੀ, ਕੀ ਹਾਲ ਹੈ?
ਹੈਲੋ। ਹਾਂਜੀ ਹਾਂਜੀ, ਵਧੀਆ, ਤੁਸੀਂ ਆਪਣਾ ਸੁਣਾਓ। ਆਹ ਨੰਬਰ ਹੈ ਮੇਰਾ ਪਹਿਲੇ ਵਾਲਾ ਫਰੈਂਡ ਦਾ ਸੀਗਾ।
ਅੱਛਾ, ਉਹ ਦੋਸਤ ਦਾ ਨੰਬਰ ਦਾ। ਅੱਛਾ ਅੱਛਾ ਅੱਛਾ, ਹਾਂ। ਹੋਰ ਸਭ ਸਭ ਬੜੀਆ, ਸਭ ਬੜੀਆ, ਤੁਸੀਂ ਸੁਣਾਓ ਆਪਣੀ।
ਹਾਂਜੀ, ਹੋਰ ਘਰ ਪਰਿਵਾਰ ਕਿੱਦਾਂ, ਸਭ ਠੀਕ ਹੈ? ਸਭ ਵਧੀਆ, ਕਿਰਪਾ ਮਾਲਕ ਦੀ, ਆਪਣੀ ਸੁਣਾਓ। ਹੋਰ ਕੋਈ ਮੇਰੇ ਲਾਇਕ ਸੇਵਾ?
ਉਹ ਸੇਵਾ ਨਹੀਂ। ਨਿਆਣੇ ਕਿੱਧਰ ਅੱਜ ਕੱਲ?
ਨਿਆਣੇ ਬਾਹਰ ਹੀ ਹੈ।
ਕਿੱਥੇ?
ਆ ਰਹੇ ਘਰ ਨੂੰ ਦੋ ਵਜੇ। ਬਾਹਰ ਹੀ ਹੁੰਦੇ ਹੋ ਆਪਾਂ ਹੁਣ, ਪਤਾ ਨਹੀਂ ਲੱਗੇ ਦਿਨ।
ਨਹੀਂ ਨਹੀਂ ਨਹੀਂ, ਤੂੰ ਸਾਰਾ ਹੀ ਪਰਿਵਾਰ ਚੱਲ ਗਿਆ ਬਾਹਰ?
ਹਾਂਜੀ ਹਾਂਜੀ, ਬਸ ਮਹੀਨੇ ਡੇਢ ਤੱਕ ਆ ਰਹੇ ਘਰ ਨੂੰ। ਤਾਂ ਹੀ ਤੇ ਪੁੱਛ ਰਿਹਾ ਮੰਗਾਉਣਾ ਕੀ ਹੈ।
ਉਹਨੂੰ ਕਿੰਨੇ ਟਿੰਕੂ ਟਿੰਕੂ ਕਦ ਗਿਆ?
ਨਹੀਂ ਨਹੀਂ, ਟੀਕੂ ਤੇ ਇੱਥੇ ਹੀ ਹੈ।
ਉਹ ਤਾਂ ਪੈ- ਯਾਰ ਉਹ ਤਾਂ ਮੈਨੂੰ ਹੁਣ ਮਿਲਿਆ, ਮੈਨੂੰ ਮੈਂ ਨਾ ਪੰਜ ਛੇ ਮਹੀਨੇ ਪਹਿਲੇ ਹੀ ਮਿਲਿਆ।
ਨਹੀਂ ਨਹੀਂ, ਇੱਥੇ ਹੀ ਹੈ ਹਲੇ ਉਹ, ਟਿੰਕੂ ਨਹੀਂ ਗਿਆ ਨਾਲ, ਟਿੰਕੂ ਇੱਥੇ ਹੀ ਹੈ।
ਟਿੰਕੂ ਮੈਨੂੰ ਹੁਣ ਤਾਂ ਮਿਲਿਆ ਜੀ ਉਰੇ ਆਪਣੇ, ਅਸੀਂ ਜਲੰਧਰ ਗਏ ਵੇ ਤੇ ਜਲੰਧਰ ਦਾ ਮੈਨੂੰ ਘੁੰਮਦਾ ਮਿਲਿਆ। ਉਹ ਮੈਨੂੰ ਮਿਲਿਆ, ਆ ਕੇ ਨਮਸਤੇ ਕਰੀ। ਮੈਂ ਕਿਹਾ ਤੂੰ, ਉਹ ਕਹਿੰਦਾ ਪਾਪਾ ਜੀ ਦਾ ਬਾਹਰ ਹੈ, ਕਹਿੰਦਾ ਮੈਂ ਜਾਣਾ ਏ।
ਨਹੀਂ ਨਹੀਂ, ਹਲੇ ਇੱਥੇ ਹੀ ਆ, ਉਹਨੂੰ ਨਾਲ ਲੈ ਕੇ ਜਾਣਾ ਹੁਣ। ਇੱਥੇ ਆਉਣਾ ਨਾ ਸਭ ਘੁੰਮਣ ਫਿਰਨ ਵਾਸਤੇ, ਫਿਰ ਉਸ ਤੋਂ ਬਾਅਦ।
ਅੱਛਾ ਅੱਛਾ, ਹਜੇ ਇੰਡੀਆ ਹੀ ਆ ਉਹ।
ਹਾਂਜੀ ਹਾਂਜੀ ਨਹੀਂ।
ਅੱਛਾ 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 ਅੱਛਾ।
ਹੋਰ ਕੀ ਹੋ ਰਿਹਾ ਕੰਮ ਕਾਰ?
ਕੰਮ ਕਾਰ ਕੁਛ ਨਹੀਂ ਹੈ ਭਾਜੀ, ਵਿਹਲੇ ਬੈਠੇ ਵੇ ਯਾਰ ਬਸ।
ਵੀ ਮੇਰੀ ਲਾਇਕ ਸੇਵਾ?
ਸੇਵਾ ਕਿਆ ਜੀ, ਸੇਵਾ ਕੁਛ ਨਹੀਂ ਹੈ, ਬਸ ਆਓ ਤੁਸੀਂ ਦਰਸ਼ਨ ਦਿਓ।
ਸਾਰੇ ਘਰ ਨੂੰ ਮਿਲਦੇ ਆ ਕੇ ਤੇ ਨਾਲੇ ਨਾ ਕੰਮ ਏਦਾਂ ਸੀਗਾ ਵੀ ਮੈਂ ਆਉਣਾ ਹੁਣ ਘਰ ਨੂੰ, ਮੈਂ ਆ ਰਿਹਾ ਹੁਣ ਘਰ ਨੂੰ, ਪੇਮੈਂਟ ਸੀਗੀ ਮੇਰੇ ਕੋਲ ਰੱਖੀ ਹੋਈ, ਇਕੱਠੀ ਕਰੀ ਹੋਈ, ਉਹ ਮੈਂ ਲੱਗੇ ਲਾਉਣ ਤੁਹਾਡੇ ਵਾਲੇ ਖਾਤੇ ਦੇ ਵਿੱਚ।
ਠੀਕ, ਹਾਂਜੀ, ਅੱਛਾ
ਵੀ ਜਿੱਦਾਂ ਆਉਂਗਾ ਨਾਲ ਆਪਾਂ ਮਿਲਾਂਗੇ ਤੇ ਨਾਲ ਪੇਮੈਂਟ ਕਢਾ ਲਾਂਗੇ, ਤਾਂ ਕਰਕੇ ਕਹਿੰਦਾ ਸੀਗਾ।
ਅੱਛਾ, ਕੋਈ ਨਹੀਂ ਕੋਈ ਨਹੀਂ, ਪਾ ਦਿਓ ਤੁਸੀਂ, ਆ ਕੇ ਲੈ ਲਿਓ।
ਆਪਣਾ ਕਿਹੜੇ ਬੈਂਕ ਨਾਲ ਖਾਤਾ ਹੈ?
ਮੇਰਾ ਇਹੀ ਹੈਗਾ ਗੂਗਲ ਪੇ ਪਰ।
ਗੂਗਲ ਪੇ ਤੇ ਤਾਂ ਇੱਥੇ ਸੈਂਡ ਨਹੀਂ ਹੋਣੇ, ਬੈਂਕ ਅਕਾਊਂਟ ਦੇ ਵਿੱਚ ਹੋਣੇ ਆ, ਕਿਉਂਕਿ ਬੈਂਕ ਟੂ ਬੈਂਕ ਲੱਗਣੇ ਆ ਪੈਸੇ ਇੱਥੋਂ।
ਅੱਛਾ, ਬੈਂਕ ਟੂ ਬੈਂਕ ਲੱਗਣੇ।
ਹਾਂ,
ਯਾਰ ਬੈਂਕ ਟੂ ਬੈਂਕ ਤਾਂ ਹੁਣ ਮੈਨੂੰ ਵੀ ਨਹੀਂ ਪੂਰਾ ਖਾਤਾ ਯਾਦ ਫਿਰ।
ਪਤਾ ਕੀ ਗੱਲ ਆ, ਖਾਤੇ ਤੇ ਹੈਗੇ ਆ, ਜਿਹਨੂੰ ਕਹਾਂਗੇ ਉਹਨਾਂ ਹੀ ਦੇ ਦੇਣ।
ਹਾਂ ਹਾਂ,
ਗੱਲ ਹੁੰਦੀ ਸਾਰੀ ਯਕੀਨ ਭਰੋਸੇ ਦੀ, ਹਰ ਇੱਕ ਬੰਦੇ ਨੂੰ ਤੁਹਾਨੂੰ ਪਤਾ ਗੱਲ ਨਹੀਂ ਹੁੰਦੀ।
ਆਹੋ ਇਹ ਤਾਂ ਹੈ। ਹੁਣ ਇੰਨੇ ਪੈਸੇ, ਹਾਂ ਇੰਨੇ ਪੈਸੇ ਤੁਸੀਂ ਪਾਣੇ, ਉਹ ਵੀ ਤਾਂ ਯਕੀਨ ਵੀ, ਹਾਂ ਇਹ ਤਾਂ ਤੁਹਾਡੀ ਗੱਲ ਠੀਕ ਹੈ। ਫਿਰ ਤੁਹਾਨੂੰ ਸ਼ਾਮ ਨੂੰ ਦਵਾਂ ਖਾਤਾ ਫਿਰ ਮੈਂ?
ਹਾਂਜੀ, ਜੇ ਤੁਹਾਨੂੰ ਲੋੜ ਪਵੇ ਤੇ ਚਲਾ ਸਕਦੇ, ਵਰਤ ਸਕਦੇ। ਮੈਂ ਚੱਲਿਆ ਸੀਗਾ ਮਾਰਕੀਟ ਵੱਲ ਨੂੰ, ਘਰੋਂ ਫੋਨ ਕਰਾ ਕੇ ਜਾਂ ਕਿਸੇ ਨੂੰ ਕਹਿ ਕੇ ਮੰਗਾ ਲੈਂਦੇ WhatsApp ਦੇ ਉੱਪਰ।
ਓਹੋ, ਮੈਂ ਹੁਣ ਕਿੱਦਾਂ ਹੈ?
ਸੈਂਡ ਕਰ ਦੇਣਾ ਪੈ ਮੈਂ ਸੈਂਡ ਕਰ ਦੇਣਾ ਇਧਰੋਂ, ਮੈਂ ਮਾਰਕੀਟ 'ਚ ਚੱਲਿਆ ਸੀ ਹੁਣ।
ਗੂਗਲ ਪੇ ਪਰ ਪਾ ਦੋ।
ਗੂਗਲ ਪੇ 'ਚ ਹੋਣੇ ਨਹੀਂ ਹੈਗੇ, ਕਿਉਂਕਿ ਪਹਿਲਾਂ ਵੀ ਟਰਾਈ ਕਰੀਏ ਨਾ, ਇੱਥੇ ਬੈਂਕ ਆ ਨਾ ਜਿਹੜਾ, ਬੈਂਕ 'ਚ ਬੈਂਕ ਟੂ ਕਰਦੇ ਹੁੰਦੇ।
ਨਹੀਂ, ਦੂਜਾ ਨੰਬਰ ਹੈ ਮੇਰਾ ਉਹ- ਅੱਛਾ, ਬੈਂਕ ਟੂ ਬੈਂਕ ਹੀ ਕਰਦੇ।
ਹਾਂ, ਜੇ ਗੂਗਲ ਪੇ ਵਾਲਾ ਹੁੰਦਾ ਤੇ ਉਹ ਤੇ ਆਸਾਨੀ ਨਾਲ ਹੋ ਜਾਣੇ ਸੀਗੇ।
ਉਹ ਫਿਰ ਹੁਣ ਕਿਆ। ਹੂੰ,
ਬਾਕੀ ਬੈਂਕ ਟੂ ਬੈਂਕ ਕਰਦੇ। ਕਿਹੜੇ ਬੈਂਕ ਦਾ ਖਾਤਾ ਆਪਣਾ ਵੈਸੇ?
ਬੈਂਕ ਦਾ ਆਪਣਾ ਹੈ ਜੀ, ਆਰ ਬੀ ਐਲ ਬੈਂਕ ਹੈ, ਉਹਦੇ ਚ ਹੈ।
ਆਰ ਬੀ ਐਲ ਹੈਗਾ।
ਹੂੰ,
ਕੋਈ ਗੱਲ ਨਹੀਂ, ਤੁਸੀਂ ਨਾ ਮੰਗਾ ਕੇ ਘਰੋਂ ਜਾਂ ਜਿੱਦਾਂ ਵੀ ਕਰਕੇ, ਜੇ ਹੁਣ ਦੇਣਾ ਹੁਣ ਦੇ ਦਿਓ ਜਾਂ ਸ਼ਾਮ ਨੂੰ ਦੇਣਾ ਤਾਂ ਸ਼ਾਮ ਨੂੰ ਦੇ ਦਿਓ।
ਨਹੀਂ, ਆਪ- ਆਪਾਂ ਸ਼ਾਮ ਨੂੰ ਦੇ ਦੂੰਗਾ ਤੁਹਾਨੂੰ, ਸ਼ਾਮ ਨੂੰ, ਸ਼ਾਮ ਨੂੰ ਦੇ ਦੂੰਗਾ ਮੈਂ ਤੁਹਾਨੂੰ ਨਾ।
ਠੀਕ।
ਠੀਕ ਹੈ ਜੀ, ਠੀਕ ਹੈ, ਓਕੇ।
ਹੋਰ ਘਰ ਪਰਿਵਾਰ ਤਾਂ ਸਭ ਠੀਕ ਹੈ ਨਾ?
ਸਭ ਵਧੀਆ, ਸਭ ਵਧੀਆ ਜੀ। ਚਲੋ।
ਜੇ ਲੋੜ ਪਵੇ ਤੇ ਚਲਾ ਵੀ ਸਕਦੇ, ਵਰਤ ਵੀ ਸਕਦੇ ਹੋ, ਤੁਹਾਡੇ ਆਪਦੇ ਹੀ ਹੈ, ਕੋਈ ਚੱਕਰ ਨਹੀਂ ਹੈ।
ਉਹ ਨਹੀਂ ਨਹੀਂ, ਕੋਈ ਗੱਲ ਨਹੀਂ ਭਾਜੀ ਯਾਰ, ਆਪਾਂ ਨੇ
ਆਊਂਗਾ, ਆ ਕੇ ਹੀ ਲਊਂਗਾ ਤੁਹਾਡੇ ਕੋਲ। ਕੰਮ ਕਾਰ ਕਾਰੋਬਾਰ ਕਰਨਾ ਹੋਵੇ ਜਾਂ ਤੁਹਾਨੂੰ ਕੋਈ ਲੋੜ ਪਵੇ, ਪੁੱਛਣ ਦੀ ਗੱਲ ਨਹੀਂ ਹੈਗੀ, ਤੁਹਾਡੇ ਆਪਦੇ ਹੀ ਹੈ, ਠੀਕ ਹੈ ਨਾ?
ਉਹ ਨਹੀਂ ਨਹੀਂ, ਕੋਈ ਗੱਲ ਨਹੀਂ। ਉਹ ਨਹੀਂ ਨਹੀਂ, ਇਹ ਤਾਂ ਆਪਣੇ ਕੋਲ ਤਾਂ ਸੇਵ ਹੀ ਰਹਿਣੇ, ਤੁਸੀਂ ਕੋਈ ਗੱਲ ਨਹੀਂ, ਆ ਜਾਓ ਤੁਸੀਂ।
ਠੀਕ।
ਠੀਕ ਹੈ,
ਆਹ ਨੰਬਰ ਮੇਰਾ ਪੱਕਾ ਕਰ ਲਿਓ ਨਾ, ਸੇਵ ਕਰ ਲਿਓ ਤੁਸੀਂ।
ਮੈਂ ਸੇਵ ਕਰ ਲੈਂਦਾ। ਠੀਕ ਹੈ,
ਮੈਂ ਫਿਰ ਚਾਰ ਕੁ ਵਜੇ ਲਾਊਂਗਾ ਕਾਲ।
ਠੀਕ ਹੈ ਜੀ, ਠੀਕ ਹੈ।
ਚੱਲ, ਸਤਿ ਸ਼੍ਰੀ ਅਕਾਲ।
ਤਾਂ ਦੋਸਤੋ, ਇਦਾਂ ਦਾ ਫਰੋਡ ਹੈ ਇਹ। ਫਰੋਡ ਕਿਆ ਹੈ? ਇਹਨਾਂ ਨਾਲ ਤੁਹਾਨੂੰ ਇੱਕ ਮੈਸੇਜ ਤੁਸੀਂ ਬੈਂਕ ਦੇਣਾ, ਪਹਿਲਾਂ ਤਾਂ ਬੈਂਕ ਅਕਾਊਂਟ ਇਹਨੂੰ ਦੋ ਹੀ ਨਾ ਕਦੀ ਵੀ। ਦੂਜੀ ਗੱਲ, ਫਿਰ ਗੂਗਲ ਪੇ ਇਹਨੇ ਚਲਾਇਆ ਹੋਣਾ ਮੇਰੇ ਇਸ ਨੰਬਰ ਪਰ ਜਿਹਦੇ ਪਰ ਕਾਲ ਕਰ ਰਿਹਾ, ਇਹਦੇ ਪਰ ਗੂਗਲ ਪੇ ਹੈ ਨਹੀਂ। ਤੁਹਾਨੂੰ ਸਿਰਫ ਇੱਕ ਟੈਕਸਟ ਮੈਸੇਜ ਆਣਾ, ਤੁਹਾਨੂੰ ਲੱਗਣਾ ਮੇਰੇ ਅਕਾਊਂਟ 'ਚ ਪੈਸੇ ਆ ਗਏ। ਉਹ ਸਿਰਫ ਇੱਕ ਟੈਕਸਟ ਮੈਸੇਜ ਹੁੰਦਾ, ਠੀਕ ਹੈ। ਫਿਰ ਇਹਨੇ ਤੁਹਾਨੂੰ ਦਸ ਪੰਦਰਾਂ ਮਿੰਟ ਬਾਅਦ ਫੋਨ ਕਰਨਾ ਕਿ ਭਾਜੀ ਮੇਰੇ ਤੇ ਜ਼ਿਆਦਾ ਪੈ ਗਏ, ਅੱਸੀ ਹਜ਼ਾਰ ਪੈ ਗਿਆ, ਤੁਸੀਂ ਪੰਦਰਾਂ ਵੀਹ ਹਜ਼ਾਰ ਮੈਨੂੰ ਫਿਰ ਵਾਪਸ ਕਰ ਦਿਓ ਗੂਗਲ ਪੇ। ਤੁਸੀਂ ਆਪਣਾ ਖਾਤਾ ਚੈੱਕ ਕਰਨਾ ਨਹੀਂ, ਤੁਸੀਂ ਸੋਚਣਾ ਵੀ ਹਾਂ, ਆ ਤਾਂ ਗਈ ਹੈ, ਕਿਉਂਕਿ ਉਹ ਮੈਸੇਜ ਆਂਦਾ ਨਾ, ਤੁਸੀਂ ਅਕਾਊਂਟ ਚੈੱਕ ਕਰਨੇ, ਤੁਸੀਂ ਇਹਨੂੰ ਉਲਟੇ ਵੀਹ ਪੱਚੀ ਹਜ਼ਾਰ ਪਾ ਦੇਣੇ। ਤੁਸੀਂ ਬਾਅਦ ਵਿੱਚ ਦੇਖਣਾ ਤੁਹਾਨੂੰ ਅਮਾਉਂਟ ਆਇਆ ਕੁਛ ਨਹੀਂ, ਤੁਹਾਡੇ ਅਕਾਊਂਟ ਮਤੇ ਚਲੇ ਗਏ। ਇੱਕ ਨਯਾ ਸਕੈਮ ਹੈ, ਅਵੇਅਰ ਰਿਹਾ ਕਰੋ। ਕੋਈ ਨਹੀਂ, ਕੁਛ ਨਹੀਂ, ਬੈਂਕ ਦਾ ਜੋ ਵੀ ਲੈਣ ਦੇਣ ਹੈ ਫੋਨ ਪਰ, ਕੋਈ ਆਪਣਾ ਸਗਾ ਸੰਬੰਧੀ ਫੋਨ ਕਰਦਾ ਨਾ, ਉਹਨੂੰ ਹੀ ਬੋਲ ਦੋ ਕਿ ਆ ਜਾ ਭਾ, ਘਰ ਆ ਜਾ, ਤੇਰੀ ਹੈਲਪ ਜ਼ਰੂਰ ਕਰੂੰਗੇ, ਘਰ ਆ ਕੇ ਲੈ ਜਾ, ਠੀਕ ਹੈ। ਇੱਦਾਂ ਇਹ ਅਕਾਊਂਟ, ਇਹ ਟ੍ਰਾਂਜੈਕਸ਼ਨ, ਇਹਨੂੰ ਬਿਲਕੁਲ ਅਵਾਇਡ ਕਰ ਦਿਓ। ਬਹੁਤ ਬੜਾ ਸਕੈਮ ਹੈ, ਤੁਹਾਨੂੰ ਇਹ ਵੀ ਨਹੀਂ ਪਤਾ ਲੱਗਣਾ ਕਿ ਮੇਰੇ ਨਾਲ ਹੋਇਆ ਕਿਆ ਹੈ। ਪੂਰੇ ਦੇ ਪੂਰੇ ਖਾਤੇ ਸਾਫ਼ ਹੋ ਰਹੇ ਲੋਕਾਂ ਦੇ, ਲੈਕ ਆਫ ਨੌਲੇਜ ਥੋੜੀ ਜੀ। ਕਦੇ ਵੀ ਤੁਹਾਨੂੰ ਬੈਂਕ ਦੀ ਤਰਫ ਤੇ ਕੋਈ ਕਾਲ ਨਹੀਂ ਆਣੀ, ਕਦੇ ਤੁਹਾਡੇ ਕਿਸੇ ਰਿਲੇਟਿਵ ਦੇ ਕਾਲ ਨਹੀਂ ਆਣੀ। ਮੈਨੂੰ ਪਤਾ ਨਹੀਂ ਕਿੰਨੇ ਹੀ ਬੰਦੇ ਮੈਸੇਜ ਕਰਦੇ, ਕਿੰਨੇ ਹੀ ਬੰਦੇ ਫੋਨ ਕਰਦੇ ਕਿ ਭਾਜੀ ਤੁਹਾਡੇ ਨਾਮ ਤੇ ਜੀ ਪੈਸੇ ਮੰਗਦੇ। ਉਹਦਾ ਕਾਰਨ ਪਤਾ ਕੀ ਹੈ? ਤੁਹਾਨੂੰ ਕੋਈ ਵੀਡੀਓ ਕਾਲ ਆਣੀ, ਜਿੱਦਾਂ ਹੀ ਤੁਹਾਨੂੰ ਇਹ, ਮੈਂ ਤੁਹਾਨੂੰ ਸਪੈਸ਼ਲ ਊਨੇ ਦੀ ਗੱਲ ਦੱਸ ਰਿਹਾ ਕਿਉਂਕਿ ਮੈਂ ਊਨੇ ਮੈਂ DSP ਤਾਂ ਊਨੇ ਲੋਕਾਂ ਨੂੰ ਉਹ ਕਾਲ ਆਣੀ, ਕਿਉਂ ਇਹਦਾ ਰੈਕਟ ਬੜਾ ਤਕੜਾ ਹੁੰਦਾ। ਇਹਦੀ ਜੋ ਇਨਫੋਰਮੇਸ਼ਨ ਹੈ, ਜੋ ਇਹਨਾਂ ਦੀ ਆਰਗੇਨਾਈਜ਼ ਕ੍ਰਾਈਮ ਕਹਿੰਦੇ ਨੇ ਇਹਨੂੰ, ਉਹਦੀ ਪਕੜ ਬਹੁਤ ਹੈ। ਇਹਨਾਂ ਨੇ ਪਹਿਲੇ ਦੇਖਣਾ ਕਿ ਊਨੇ ਮੈਂ DSP ਕੌਣ ਹੈ, ਐਸਪੀ ਕੌਣ ਹੈ, ਐਡੀਸ਼ਨਲ ਐਸਪੀ ਕੌਣ ਹੈ, ਇਹਨੂੰ ਇਹ ਪੂਰਾ ਪਤਾ ਹੁੰਦਾ ਜੀ। ਫਿਰ ਨਾ ਊਨੇ ਦੇ ਬੰਦੇ ਨੂੰ ਕਿਸੇ ਨੂੰ ਟਾਰਗੇਟ ਕਰਨਾ, ਉਹਨੂੰ ਸਿਰਫ ਵੀਡੀਓ ਕਾਲ ਆਣੀ। ਜਿੱਦਾਂ ਉਹਨੇ ਵੀਡੀਓ ਕਾਲ ਚੱਕਣੀ, ਪਰਲੀ ਸਾਈਡ ਬਿਲਕੁਲ ਨਿਊਡ ਲੜਕੀ ਦਿਖਣੀ ਤੁਹਾਨੂੰ ਨਾ। ਔਰ ਕਈ ਵਾਰ ਤਾਂ ਬੰਦੇ ਕਰ ਦਿੰਦੇ, ਕਈ ਵਾਰ ਕੁਛ ਹੁੰਦੇ ਯੰਗ ਲੜਕੇ, ਉਹ ਗੱਲ ਲੱਗ ਜਾਂਦੇ ਕਰਨ। ਉਹ ਕਿਆ ਕਰਦੇ, ਸਕਰੀਨ ਰਿਕਾਰਡਿੰਗ ਕਰਦੇ। ਫਿਰ ਉਹਨਾਂ ਨੇ ਉਹ ਰਿਕਾਰਡਿੰਗ ਕਰ ਲੈਣੀ ਕਿ ਤੁਸੀਂ ਕਿਸੇ ਨਿਊਡ ਲੜਕੀ ਨਾਲ ਗੱਲ ਕਰ ਰਹੇ। ਫਿਰ ਉਹਨਾਂ ਤੁਹਾਨੂੰ ਕਾਲ ਕਰਨਾ ਕਿ ਤੁਹਾਡੀ ਸਾਈਬਰ ਕੰਪਲੇਂਟ ਹੋ ਗਈ, ਤੁਸੀਂ ਨਿਊਡ ਲੜਕੀ ਨਾਲ ਗੱਲ ਕਰ ਲਈ, ਅਸ਼ਲੀਲਤਾ ਫੈਲਾ ਰਹੇ, ਤੁਹਾਨੂੰ ਅਸੀਂ ਸਾਈਬਰ ਕ੍ਰਾਈਮ ਤੇ ਫੋਨ ਆਣਾ, ਤੁਹਾਨੂੰ ਫੋਨ ਆਣਾ ਕਿ ਮੈਂ DSP ਅਜੇ ਠਾਕੁਰ ਬੋਲ ਰਿਹਾ ਜਾਂ ਜੋ ਵੀ ਊਨਾ ਮੇਂ ਜੋ ਵੀ ਅਫਸਰ ਮੈਂ ਇਹ ਬੋਲ ਰਿਹਾ, ਇੰਨੇ ਪੈਸੇ ਪਾਓ ਨਹੀਂ ਤੁਹਾਡੇ ਖਿਲਾਫ ਕੰਪਲੇਨ ਲੱਗੇ ਦੇਣ। ਬਹੁਤ ਤੁਸੀਂ ਡਰ ਜਾਣਾ, ਤੁਸੀਂ ਪੈਸੇ ਪਾਈ ਜਾਣੇ, ਪਾਈ ਜਾਣੇ। ਇਹਦੇ ਮੈਂ ਸਭ ਤੋਂ ਬੜਾ ਲੋਜਿਕ ਹੁੰਦਾ ਸ਼ਰਮ ਦਾ। ਬੰਦਾ ਕਾਨੂੰਨੀ ਵੀ ਘੱਟ ਡਰਦਾ, ਬੰਦਾ ਸ਼ਰਮ ਤੇ ਡਰਦਾ ਕਿ ਯਾਰ ਮੇਰੀ ਸਿਸਟਰ ਨੂੰ, ਮੇਰੀ ਭੈਣ ਨੂੰ ਪਤਾ ਲੱਗਿਆ, ਮੇਰੀ ਮਾਂ-ਬਾਪ ਨੂੰ ਪਤਾ ਲੱਗਿਆ, ਇਹ ਵੀਡੀਓ ਵਾਇਰਲ ਹੋ ਗਈ ਤਾਂ ਕਿਆ ਹੋਊਗਾ। ਉਹ ਡਰ ਡਰ ਮਾ ਡਰ ਡਰ ਮਾ ਬੰਦਾ ਆਪਣਾ ਸਾਰਾ ਘਰ ਲੁਟਵਾ ਦਿੰਦਾ। ਸੋ ਇਸ ਕਰਕੇ ਤੁਹਾਨੂੰ ਕਦੀ ਵੀ ਕੋਈ ਵੀ ਵੀਡੀਓ ਸਪੈਸ਼ਲੀ ਆਂਦੀ, ਇਹਨੂੰ ਕਦੀ ਵੀ ਨਾ ਉਠਾਓ, ਕਦੀ ਮਤ ਉਠਾਓ।